ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ,
ਮਹਾਰਾਜ ਖਵਾਜਾ ਪੀਰ ਮਿਹਰ ਕਰੀ, ਦਾਤਿਆ ਕਰਮਾਂ ਲਿਆ ਪਿਛਾਂ ਹੀ ਲੈ ਜੀ, ਖੰਡ ਪਾਠ ਕਰਾਇਆ, ਤੇਰਾ ਲੰਗਰ ਕੱਢਿਆ, ਤੇਰੇ ਚੌਲ ਚੜਾਏ ਨੇ ਮਹਾਰਾਜ। ਐਰੂ ਪੰਦਰਾਂ ਦਿਨ ਪਹਿਲਾਂ ਵੀ ਅਰਦਾਸ ਕਰਾਈ, ਖੰਡ ਪਾਠ ਦਾ ਭੋਗ ਪਾਇਆ, ਅੱਜ ਫੇਰ ਪਵਾਇਆ। ਸੱਚੇ ਪਾਤਸ਼ਾਹ ਖਵਾਜਾ ਪੀਰ ਮਿਹਰ ਕਰੀ, ਪਿਛਾਂ ਪਿਛਾਂ ਜਾਈ, ਸਾਡਾ ਇਲਾਕਾ ਬਚਾਈ। ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋ ਗਿਆ ਹੈ। ਸੱਚਾ ਪਾਤਸ਼ਾਹ ਮਿਹਰ ਕਰ, ਬਹੁਤ ਦੁਖੀ ਹੋ ਗਿਆ ਸਾਰਾ ਇਲਾਕਾ ਜੀ, ਸਾਰੇ ਪੰਜਾਬ ਤੇ ਮਿਹਰ ਕਰ ਜੀ। ਵਾਹਿਗੁਰੂ ਮਹਾਰਾਜ ਪਿਛਾਂ ਪਿਛਾਂ ਚਲਾ ਜਾ, ਮਰੇ ਪਏ, ਇੱਕ ਇੱਕ ਫੁੱਟ ਰਹਿ ਗਈ ਨਹਿਰ, ਜੇ ਟੁੱਟ ਗਈ ਤੇ ਮਮਦੋਟ ਤੇ ਇਲਾਕਾ ਤਬਾਹ ਹੋ ਜਾਏਗਾ। ਕਰਮਾਂ ਵਾਲਿਆ ਮਿਹਰ ਕਰੀ
ਤਾਂ ਤੁਸੀਂ ਵੇਖ ਲਓ ਤਸਵੀਰਾਂ ਕਿ ਪਿੰਡ ਦੇ ਲੋਕ ਇੱਥੇ ਖਵਾਜੇ ਪੀਰ ਨੂੰ ਬੇਨਤੀ ਕਰ ਰਹੇ ਨੇ ਕਿ ਇੱਥੋਂ ਪਿੱਛੇ ਨੂੰ ਚਲੇ ਜਾਓ, ਪਾਣੀ ਨੂੰ ਪਿੱਛੇ ਲੈ ਜਾਓ, ਅਸੀਂ ਰੁੜ ਚੱਲੇ ਆ, ਸਾਡਾ ਬਹੁਤ ਨੁਕਸਾਨ ਹੋਣਾ ਹੈ।
ਸੱਚਾ ਪਾਤਸ਼ਾਹ।
ਇੱਕ ਫੁੱਟ ਰਹਿ ਗਿਆ ਹੈ, ਜੇ ਪਾਣੀ ਉੱਪਰ ਹੋ ਗਿਆ ਤਾਂ ਹਜ਼ਾਰਾਂ ਕਿੱਲੇ, ਕਈ ਪਿੰਡ ਜਿਹੜੇ ਨੇ ਉਹ ਤਬਾਹ ਹੋ ਜਾਣਗੇ। ਬਾਈ ਜੀ ਅੱਗੇ ਨੂੰ ਆ ਜਾਓ ਥੋੜਾ ਜਿਹਾ ਇੱਥੇ ਪਲੀਜ਼, ਥੋੜਾ ਜਿਹਾ ਗੱਲਬਾਤ ਵੀ ਇਹਨਾਂ ਦੇ ਨਾਲ ਕਰਦੇ ਆ। ਮਮਦੋਟ ਇਲਾਕਾ ਹੈ ਫਿਰੋਜ਼ਪੁਰ ਦਾ ਔਰ ਕਾਫੀ ਜ਼ਿਆਦਾ ਟੈਨਸ਼ਨ ਦਾ ਮਾਹੌਲ ਆ। ਬਾਈ ਜੀ, ਇਹ ਦੇਗ ਖਵਾਜੇ ਪੀਰ ਨੂੰ ਲਾ ਰਹੇ ਹੋ,
ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਦੇਗ ਬਣਾਈ ਸੀ ਖਵਾਜਾ ਨੂੰ, ਅੱਗੇ ਵੀ ਖੰਡ ਪਾਠ ਵੀ ਕਰਾਇਆ ਤੂੰ ਪੰਦਰਾਂ ਦਿਨ ਪਹਿਲਾਂ ਵੀ, ਅੱਜ ਫਿਰ ਖੰਡ ਪਾਠ ਸਾਹਿਬ ਦਾ ਭੋਗ ਪਾਇਆ, ਲੰਗਰ ਲਾਇਆ ਸੀ, ਖਵਾਜਾ ਪੀਰ ਨੂੰ ਦੇਗ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਘਰ ਅਰਦਾਸ ਵੀ ਕਰਾਈ, ਅੱਗੇ ਵੀ ਕਰਾਈ ਪੰਦਰਾਂ ਦਿਨ ਪਹਿਲਾਂ ਜੀ, ਪਿੱਛੇ ਵੀ ਖੰਡ ਪਾਠ ਕਰਾਈ ਦਾ, ਪਿਛਲੇ ਤੇਈ ਚ ਵੀ ਕਰਾਇਆ ਏ ਵੀ ਮਹਾਰਾਜ ਪਿਛਾਂ ਪਿਛਾਂ ਲੈ ਜਾ ਜੀ, ਜਿੱਥੇ ਜੀ ਪਾਣੀ ਦਾ ਲੈਵਲ ਖੜਾ ਇੱਥੇ ਤੇਈ ਚ ਆਣ ਕੇ ਨਹਿਰ ਟੁੱਟ। ਅੱਜ ਰਾਤ ਜੇ ਨਾ ਅਸੀਂ ਸੰਭਾਲਿਆ ਜਾਂ ਪਾਣੀ ਨਾ ਘੜਿਆ, ਨਹਿਰ ਟੁੱਟ ਜਾਣੀ ਸਾਡੀ। ਇੱਥੋਂ ਵੀਹ ਤੋਂ ਪੰਦਰਾਂ ਤੋਂ ਵੀਹ ਕਿਲੋ ਫੁੱਟ ਪਾਣੀ ਮੰਨ ਲਓ ਉੱਚਾ ਸਾਡੀਆਂ ਛੱਤਾਂ ਦੇ ਲੈਵਲ ਹੈ ਜੀ, ਇਹ ਟੁੱਟਦਾ ਤਾਂ ਇਹ ਨਹਿਰ ਹੀ ਸਾਨੂੰ ਬਚਾਈ ਖਲੀ। ਇੱਧਰ ਸਾਡਾ ਦੋ ਸੌ ਕਿੱਲੇ ਦੇ ਨੇੜੇ ਰਕਬਾ ਜਿਹੜਾ ਝੋਨਾ ਤਬਾਹ ਹੋ ਗਿਆ ਜੀ, ਬੋਰ ਵੀ ਗਏ ਜੀ, ਪਿਛਲੀ ਤੇਈ ਚ ਵੀ ਗਏ ਚਲੇ ਸੀ।
ਇੱਥੇ ਨਾਲ ਹੀ ਤਾਰ ਆ ਤੇ ਨਾਲ ਹੀ ਦਰਿਆ।
ਹਾਂਜੀ, ਆ ਦਸਾਂ ਕਿੱਲਾਂ ਤੇ ਤਾਰੀ ਤੇ ਵੀਹਾਂ ਪੱਚੀਆਂ ਕਿੱਲਿਆਂ ਤੇ ਮਤਲਬ ਦਰਿਆ ਜੀ।
ਪਿੰਡ ਕਿੰਨੇ ਕੁ ਜਿਹੜੇ ਨੇ ਚਪੇਟ ਚ ਆਉਣੇ ਨੇ?
ਪਿੰਡ ਦੇ ਛੇ ਤੋਂ ਸੱਤ ਜੀ, ਦੋਨਾ ਰਾਮ ਤੇ ਸੇਠਾਂ ਵਾਲਾ, ਜੱਲੋ ਕੇ, ਲੱਖਾ ਸਿੰਘ, ਮਮਦੋਟ, ਸਾਹਣ ਕੇ, ਇਹ ਸਾਹਣ ਕੇ ਵੀਡੀਓ ਦਫ਼ਤਰ ਤਹਿਸੀਲ ਤੱਕ ਪਾਣੀ ਜਾਣਾ ਜੀ। ਇੱਥੋਂ ਟੁੱਟਦਾ ਤਾਂ ਸਾਡੇ ਤੋਂ ਭੱਜ ਕੇ ਨਹੀਂ ਲੰਘਿਆ ਜਾਣਾ, ਮੰਨ ਲਓ ਆ ਪਿੰਡ ਤੋਂ ਇੱਥੋਂ ਐਂ ਨਹੀਂ ਕ੍ਰਾਸ ਕੀਤਾ ਜਾਣਾ, ਇਹ ਨਹਿਰ ਹੀ ਬਚਾਈ ਖਲੀ। ਅਸੀਂ ਸਰਕਾਰ ਨੂੰ ਕਹਿੰਦੇ ਜੀ ਜਿੰਨਾ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ। ਅੱਗੇ ਅਫਸਰ ਆਏ ਸੀ ਤਹਿਸੀਲਦਾਰ ਸਾਹਿਬ ਵੀ, ਉਹ ਤੇਲ ਤੂਲ ਦਾ ਮੁਹੱਈਆ ਅੱਗੇ ਵੀ ਕਰਾਇਆ ਜੀ, ਹੋਰ ਫੇਰ ਆਣੇ ਨੇ। ਆ ਬਾਰਿਸ਼ ਕਰਕੇ ਨਹੀਂ ਤੇ ਵੀਹ ਤੋਂ ਪੱਚੀ ਟਰੇਲੇ ਟਰੈਕਟਰ ਲੱਗੇ ਸੀ ਜੀ, ਦੋ ਜੇਸੀਬੀਆਂ ਲੱਗੀਆਂ ਸੀ, ਮਿੱਟੀ ਪਾਉਣੇ ਪਏ ਨਹਿਰ ਤੇ, ਆ ਵਿਖਾ ਦਿਓ। ਜੇ ਮੰਨ ਲਓ ਨਹਿਰ ਟੁੱਟਦੀ ਬਹੁਤ ਜ਼ਿਆਦਾ ਨੁਕਸਾਨ, ਗਾਂਹ ਪੰਜ ਤੋਂ ਸੱਤ ਹਜ਼ਾਰ ਕਿੱਲਾ ਏਕੜ ਝੋਨਾ ਗਾਂਹ ਤਬਾਹ ਹੁੰਦਾ ਜੀ। ਹਾਂ,
ਮੈਂ ਇੱਕ ਵਾਰ ਤਸਵੀਰਾਂ ਦਿਖਾ ਦਿਆਂ ਇਧਰਲੇ ਪਾਸੇ ਦੀਆਂ, ਆ ਨਾਲ ਨਾਲ ਨਜ਼ਰ ਮਾਰੋ, ਇਹ ਜਿਹੜਾ ਬੰਨ ਆ ਔਰ ਨਾਲ ਨਹਿਰ ਆ, ਇਹ ਫੁੱਟ ਕੁ ਦਾ ਸਵਾ ਕੁ ਡੇਢ ਕੁ ਫੁੱਟ ਦਾ ਜਿਹੜਾ ਫਾਸਲਾ ਰਹਿ ਗਿਆ, ਕਈ ਜਗ੍ਹਾ ਤੋਂ ਤਾਂ ਬਰਾਬਰ ਵੀ ਹੋ ਗਿਆ। ਅਗਰ ਪਾਣੀ ਵੱਧਦਾ ਏ, ਅਗਰ ਅੱਜ ਰਾਤ ਨੂੰ ਨਹਿਰ ਟੁੱਟ ਸਕਦੀ ਆ, ਇਹ ਇਹਨਾਂ ਦਾ ਕਹਿਣਾ ਹੈ। ਇਹ ਮਮਦੋਟ ਦੇ ਨਾਲ ਲੱਗਦੇ ਕਾਫੀ ਪਿੰਡਾਂ ਦੇ ਹਾਲਾਤ ਮਾੜੇ ਹੋ ਜਾਣਗੇ, ਪਾਣੀ ਪਿੰਡਾਂ ਤੱਕ ਪਹੁੰਚ ਜਾਏਗਾ ਔਰ ਜ਼ੀਰੋ ਲਾਈਨ ਦੇ ਬਿਲਕੁਲ ਕੋਲੇ ਅਸੀਂ ਖੜੇ ਆ। ਇਹ ਤਸਵੀਰਾਂ ਇੱਥੋਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਵੀ ਪਾਏ ਗਏ ਨੇ, ਪਿੰਡ ਵਾਲਿਆਂ ਦੇ ਵੱਲੋਂ ਸਾਂਝੀ ਅਰਦਾਸ ਵੀ ਕੀਤੀ ਗਈ ਆ। ਖਵਾਜੇ ਪੀਰ ਨੂੰ ਅੱਜ ਇਸ ਜਗ੍ਹਾ ਤੇ ਮਿੰਨਤ ਤਰਲਾ ਵੀ ਕੀਤਾ ਗਿਆ ਕਿ ਤੁਸੀਂ ਪਾਣੀ ਨੂੰ ਪਿੱਛੇ ਲੈ ਜਾਓ, ਸਾਡਾ ਬਹੁਤ ਨੁਕਸਾਨ ਹੋਣਾ ਹੈ। ਮਿੰਨਤਾਂ ਤਰਲੇ ਰੱਬ ਦੇ ਲਗਾਤਾਰ ਕੀਤੇ ਜਾ ਰਹੇ ਨੇ ਸਾਰੇ ਪੰਜਾਬ ਦੇ।
ਸਾਰੇ ਪੰਜਾਬ ਤੇ ਮਿਹਰ ਕਰੇ ਜੀ, ਸਾਰੇ ਪੰਜਾਬ ਤੇ। ਹਾਂਜੀ, ਕੋਈ ਇਕੱਲੇ ਸਾਡੇ ਸਾਰੇ ਪੰਜਾਬ ਤੇ, ਸਾਰਾ ਪੰਜਾਬ ਹੀ, ਪਾਕਿਸਤਾਨ ਵੀ, ਉਹ ਵੀ ਸਾਡੇ ਭਰਾ ਨੇ ਜੀ।
ਹੂੰ
ਸਾਰਾ ਕੋਈ ਕਿਸੇ ਗੱਲ ਦੀ ਕਸਰ ਹੀ ਨਹੀਂ। ਬਹੁਤ ਜ਼ਿਆਦਾ ਬਹੁਤ ਤਬਾਹੀ ਫਿਰੀ ਪਈ ਜੀ, ਘਰੋਂ ਬੇਘਰ ਹੋਏ ਪਏ ਲੋਕ ਜੀ।
ਹੂੰ
ਕੋਈ ਡੰਗਰਾਂ ਦਾ ਨਹੀਂ ਕਿਤੇ, ਕੋਈ ਕੁਛ ਨਹੀਂ। ਤੂੜੀਆਂ ਰੁੜ ਗਈਆਂ, ਪੱਠੇ ਰੁੜ ਗਏ ਨੇ, ਫਸਲ ਡੁੱਬ ਗਈ ਏ, ਬੋਰ ਬਹਿ ਜਾਣੇ ਨੇ ਜੀ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ।
ਪਾਣੀ ਤੇਜ਼ੀ ਨਾਲੋਂ ਵੱਧ ਆ ਕਿ ਘੱਟ ਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵੱਧ ਅੱਗੇ ਨਾਲੋਂ ਜੀ।
ਅੱਛਾ, ਤੇ ਇਹ ਹੁਣ ਫਿਰ ਜਿਹੜੇ ਆ ਤੁਸੀਂ ਕਹਿੰਦੇ ਹੋ ਵੀ ਬੰਨ ਦੇ ਬਰਾਬਰ ਤੱਕ ਪਾਣੀ ਆ ਗਿਆ,
ਹਾਂਜੀ, ਰਾਤ ਦਿਨ ਅੱਜ ਪੰਜਵਾਂ ਦਿਨ ਹੋ ਗਿਆ ਇਹਦੇ ਉੱਤੇ ਆ ਜੀ। ਅਸੀਂ ਹੁਣ ਬੈਠੇ ਆ ਜੀ, ਬਾਰਿਸ਼ ਕਰਕੇ ਨਹੀਂ ਤੇ ਮਿੱਟੀ ਪਾਈ ਜਾਂਦੇ, ਉੱਤੇ ਬੈਠੇ ਆ ਜੀ।
ਬਾਰਿਸ਼ ਵੀ ਸਵੇਰ ਦੀ,
ਬੀਐਸਐਫ ਵੀ ਸਾਡੇ ਨਾਲ ਹੈ ਜੀ, ਪਿੱਛੋਂ ਪ੍ਰਸ਼ਾਸਨ ਵੀ ਸਾਡੇ ਨਾਲ, ਬਹੁਤ ਜਿੰਨੇ ਜੋਗੇ ਮਦਦ ਕਰਦੇ ਨੇ ਜੀ, ਤੇਲ ਮੁਹੱਈਆ ਕਰਾਉਂਦੇ ਨੇ ਸਾਰੀ ਗੱਲ ਦਾ ਜੀ। ਜਿੰਨੇ ਜੋ ਉਹਨਾਂ ਨੇ ਇਹਦੇ ਤੇ ਜੀ, ਨਹਿਰ ਜੇ ਟੁੱਟ ਗਈ ਹੈ ਰਾਤ ਤੇ ਕੁਛ ਨਹੀਂ ਜੀ ਬਚਣਾ। ਹਾਂ, ਪਾਣੀ ਦਾ ਕੋਈ ਲੈਵਲ ਘੱਟ ਜੇ ਜਾਂ ਫਿਰ ਰੁਕ ਜੇ, ਗੱਲ ਵੱਖਰੀ ਜੀ। ਹੋਰ ਬਹੁਤ ਆ ਸਿਰੇ ਤੇ ਆਇਆ ਪਿਆ ਜੀ ਕੰਮ।
ਮੀਂਹ ਵੀ ਸਵੇਰ ਦਾ ਪੈ ਰਿਹਾ।
ਹਾਂਜੀ, ਮੀਂਹ ਵੀ ਬਾਰਿਸ਼ ਵੀ ਪਏ ਤਾਂ ਹੀ ਨਹੀਂ ਮਿੱਟੀ ਲੱਗੇ ਆ ਜੀ, ਤਾਂ ਹੀ ਹਟਿਆ ਜੀ।
ਜੇ ਬਾਰਿਸ਼ ਨਹੀਂ ਰੁਕਦੀ, ਜਿਵੇਂ ਅੱਜ ਵੀ ਆ ਕੱਲ ਵੀ ਆ ਬਾਰਿਸ਼, ਫਿਰ ਨੁਕਸਾਨ ਹੋਏਗਾ।
ਨਹੀਂ ਰੁਕਦੀ ਤੇ ਬਸ ਫਿਰ ਤਾਂ ਰਾਤ ਤੱਕ ਜੀ ਨਹਿਰ ਗਈ।
ਹੂੰ ਕਾਫੀ ਜ਼ਿਆਦਾ ਨੁਕਸਾਨ ਹੋਣਾ ਇਹਨਾਂ ਪਿੰਡਾਂ ਦਾ। ਅਪੀਲ ਕੀ ਆ ਹੁਣ ਤੁਹਾਡੀ ਕਿ ਕੀ ਕੀਤਾ ਜਾਵੇ?
ਪੀਲ ਤੇ ਸਰਕਾਰ ਹੀ ਹੈ ਜੀ, ਕੋਈ ਬਸ ਸਾਡੀ ਬਾਂਹ ਫੜੇ ਦਾ ਜੀ, ਹੋਰ ਤਾਂ ਕੋਈ ਕਰਨ ਵਾਲੀ ਗੱਲ ਕੋਈ ਨਹੀਂ ਰਹਿ ਗਈ ਜੀ।
ਹੂੰ ਹੂੰ ਬਿਲਕੁਲ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ, ਕਿਉਂਕਿ ਪਾਣੀ ਦਾ ਪੱਧਰ ਜੇ ਹੋਰ ਥੋੜਾ ਜਿਹਾ ਵੱਧਦਾ ਹੈ, ਵੈਸੇ ਤਾਂ ਇਹ ਰਾਤ ਦਾ ਕਹਿ ਰਹੇ ਨੇ ਕਿ ਅੱਜ ਰਾਤ ਨੂੰ ਖਤਰਾ ਹੈਗਾ, ਜੇ ਪਾਣੀ ਦਾ ਪੱਧਰ ਵੱਧਦਾ ਹੈ, ਇੱਕ ਵਾਰ ਅਗਰ ਥੋੜਾ ਜਿਹਾ ਵੀ ਪਾੜ ਪੈ ਗਿਆ, ਪਾਣੀ ਨੇ ਥੋੜਾ ਬਹੁਤਾ ਵੀ ਨਿਕਲਣਾ ਸ਼ੁਰੂ ਕਰਤਾ, ਫਿਰ ਪਾਣੀ ਦਾ ਪਾੜ ਤੁਸੀਂ ਵੀ ਜਾਣਦੇ ਹੋ ਕਿ ਰੋਕਿਆ ਨਹੀਂ ਰੁਕਣਾ, ਬੰਨ ਲਾਇਆ ਬੰਨ ਨਹੀਂ ਲੱਗਣੇ, ਫਿਰ ਕਈ ਪਿੰਡ ਇੱਧਰ ਨਿਵਾਣ ਤੇ ਨੇ ਜਿਹੜੇ ਡੁੱਬ ਜਾਣਗੇ ਔਰ ਉਹ ਬੰਨ ਤੋਂ ਬਰਾਬਰ ਛੱਤਾਂ ਨੇ ਉਹਨਾਂ ਪਿੰਡਾਂ ਦੇ ਘਰਾਂ ਦੀਆਂ ਔਰ ਪਾਣੀ ਛੱਤਾਂ ਤੱਕ ਜਾਏਗਾ ਅਗਰ ਇਹ ਬੰਨ ਅੱਜ ਟੁੱਟਦਾ ਹੈ।
ਹਾਂਜੀ,
ਹਾਲਾਂਕਿ ਟਰੈਕਟਰ ਟਰਾਲੀਆਂ ਲਾ ਕੇ ਲੱਗੇ ਹੋਏ ਸੀ ਲਗਾਤਾਰ ਇਸ ਬੰਨ ਨੂੰ ਬੰਨਣ ਦੇ ਲਈ, ਪਰ ਸਵੇਰ ਦਾ ਮੀਂਹ ਇਹਨਾਂ ਦੇ ਉੱਪਰ ਪੈ ਰਿਹਾ, ਬੰਨ ਦੇ ਉੱਪਰ ਪੈ ਰਿਹਾ, ਮਿੱਟੀ ਪੈਣੀ ਵੀ ਹੁਣ ਬੰਦ ਹੋ ਗਈ ਆ। ਜੇ ਹਾਲਾਤ ਮਾੜੇ ਹੁੰਦੇ ਨੇ ਤਾਂ ਨੁਕਸਾਨ ਹੋਏਗਾ ਔਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਇਹਨਾਂ ਨੇ ਔਰ ਅਸੀਂ ਵੀ ਕਹਿੰਦੇ ਹਾਂ ਕਿ ਇਹਨਾਂ ਦੀ ਮਦਦ ਕਰੋ, ਕਿਉਂਕਿ ਮਮਦੋਟ ਦੇ ਇਲਾਕੇ 'ਚ ਅਗਰ ਇਹ ਬੰਨ ਟੁੱਟਦਾ ਹੈ ਤਾਂ ਇੱਧਰਲੇ ਬਹੁਤ ਸਾਰੇ ਪਿੰਡ ਤਬਾਹ ਹੋ ਸਕਦੇ ਨੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਵੱਡਾ ਨੁਕਸਾਨ ਹੋ ਸਕਦਾ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਮਹਾਰਾਜ ਖਵਾਜਾ ਪੀਰ ਮਿਹਰ ਕਰੀ, ਦਾਤਿਆ ਕਰਮਾਂ ਲਿਆ ਪਿਛਾਂ ਹੀ ਲੈ ਜੀ। ਖੰਡ ਪਾਠ ਕਰਾਇਆ, ਤੇਰਾ ਲੰਗਰ ਕੱਢਿਆ, ਤੇਰੇ ਚੌਲ ਚੜਾਏ ਨੇ ਮਹਾਰਾਜ। ਇਹ ਪੰਦਰਾਂ ਦਿਨ ਪਹਿਲਾਂ ਵੀ ਅਰਦਾਸ ਕਰਾਈ, ਖੰਡ ਪਾਠ ਦਾ ਭੋਗ ਪਾਇਆ, ਅੱਜ ਫੇਰ ਪਵਾਇਆ। ਸੱਚੇ ਪਾਤਸ਼ਾਹ ਖਵਾਜਾ ਪੀਰ ਮਿਹਰ ਕਰੀ, ਪਿਛਾਂ ਪਿਛਾਂ ਜਾਈ, ਸਾਡਾ ਇਲਾਕਾ ਬਚਾਈ। ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋ ਗਿਆ ਹੈ।
ਸੱਚਾ ਪਾਤਸ਼ਾਹ ਮਿਹਰ ਕਰ, ਬਹੁਤ ਦੁਖੀ ਹੋ ਗਿਆ ਸਾਰਾ ਇਲਾਕਾ ਜੀ, ਸਾਰੇ ਪੰਜਾਬ ਤੇ ਮਿਹਰ ਕਰ ਜੀ। ਵਾਹਿਗੁਰੂ ਮਹਾਰਾਜ ਪਿਛਾਂ ਪਿਛਾਂ ਚਲਾ ਜਾ, ਮਰੇ ਪਏ, ਇੱਕ ਇੱਕ ਫੁੱਟ ਰਹਿ ਗਈ ਨਹਿਰ, ਜੇ ਟੁੱਟ ਗਈ ਤੇ ਮਮਦੋਟ ਤੇ ਇਲਾਕਾ ਤਬਾਹ ਹੋ ਜਾਏਗਾ। ਕਰਮਾਂ ਵਾਲਿਆ ਮਿਹਰ ਕਰੀ
ਤਾਂ ਤੁਸੀਂ ਵੇਖ ਲਓ ਤਸਵੀਰਾਂ ਕਿ ਪਿੰਡ ਦੇ ਲੋਕ ਇੱਥੇ ਖਵਾਜੇ ਪੀਰ ਨੂੰ ਬੇਨਤੀ ਕਰ ਰਹੇ ਨੇ ਕਿ ਇੱਥੋਂ ਪਿੱਛੇ ਨੂੰ ਚਲੇ ਜਾਓ, ਪਾਣੀ ਨੂੰ ਪਿੱਛੇ ਲੈ ਜਾਓ, ਅਸੀਂ ਰੁੜ ਚੱਲੇ ਆ, ਸਾਡਾ ਬਹੁਤ ਨੁਕਸਾਨ ਹੋਣਾ ਹੈ।
ਸੱਚਾ ਪਾਤਸ਼ਾਹ।
ਇੱਕ ਫੁੱਟ ਰਹਿ ਗਿਆ ਹੈ, ਜੇ ਪਾਣੀ ਉੱਪਰ ਹੋ ਗਿਆ ਤਾਂ ਹਜ਼ਾਰਾਂ ਕਿੱਲੇ, ਕਈ ਪਿੰਡ ਜਿਹੜੇ ਨੇ ਉਹ ਤਬਾਹ ਹੋ ਜਾਣਗੇ। ਬਾਈ ਜੀ ਅੱਗੇ ਨੂੰ ਆ ਜਾਓ ਥੋੜਾ ਜਿਹਾ ਇੱਥੇ ਪਲੀਜ਼, ਥੋੜਾ ਜਿਹਾ ਗੱਲਬਾਤ ਵੀ ਇਹਨਾਂ ਦੇ ਨਾਲ ਕਰਦੇ ਆ। ਮਮਦੋਟ ਇਲਾਕਾ ਹੈ ਫਿਰੋਜ਼ਪੁਰ ਦਾ ਔਰ ਕਾਫੀ ਜ਼ਿਆਦਾ ਟੈਨਸ਼ਨ ਦਾ ਮਾਹੌਲ ਆ। ਬਾਈ ਜੀ, ਇਹ ਦੇਗ ਖਵਾਜੇ ਪੀਰ ਨੂੰ ਲਾ ਰਹੇ ਹੋ?
ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਦੇਗ ਬਣਾਈ ਸੀ ਖਵਾਜਾ ਨੂੰ, ਅੱਗੇ ਵੀ ਖੰਡ ਪਾਠ ਵੀ ਕਰਾਇਆ ਤੂੰ ਪੰਦਰਾਂ ਦਿਨ ਪਹਿਲਾਂ ਵੀ, ਅੱਜ ਫਿਰ ਖੰਡ ਪਾਠ ਸਾਹਿਬ ਦਾ ਭੋਗ ਪਾਇਆ, ਲੰਗਰ ਲਾਇਆ ਸੀ, ਖਵਾਜਾ ਪੀਰ ਨੂੰ ਦੇਗ ਦਿੱਤੀ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਘਰ ਅਰਦਾਸ ਵੀ ਕਰਾਈ, ਅੱਗੇ ਵੀ ਕਰਾਈ ਪੰਦਰਾਂ ਦਿਨ ਪਹਿਲਾਂ ਜੀ, ਪਿੱਛੇ ਵੀ ਖੰਡ ਪਾਠ ਕਰਾਈ ਦਾ, ਪਿਛਲੇ ਤੇਈ ਚ ਵੀ ਕਰਾਇਆ ਏ ਵੀ ਮਹਾਰਾਜ ਪਿਛਾਂ ਪਿਛਾਂ ਲੈ ਜਾ ਜੀ, ਜਿੱਥੇ ਜੀ ਪਾਣੀ ਦਾ ਲੈਵਲ ਖੜਾ ਇੱਥੇ ਤੇਈ ਚ ਆਣ ਕੇ ਨਹਿਰ ਟੁੱਟ। ਅੱਜ ਰਾਤ ਜੇ ਨਾ ਅਸੀਂ ਸੰਭਾਲਿਆ ਜਾਂ ਪਾਣੀ ਨਾ ਘਟਿਆ, ਨਹਿਰ ਟੁੱਟ ਜਾਣੀ ਸਾਡੀ। ਇੱਥੋਂ ਵੀਹ ਤੋਂ ਪੰਦਰਾਂ ਤੋਂ ਵੀਹ ਕਿਲੋ ਫੁੱਟ ਪਾਣੀ ਮੰਨ ਲਓ ਉੱਚਾ ਸਾਡੀਆਂ ਛੱਤਾਂ ਦੇ ਲੈਵਲ ਹੈ ਜੀ, ਇਹ ਟੁੱਟਦਾ ਤਾਂ ਇਹ ਨਹਿਰ ਹੀ ਸਾਨੂੰ ਬਚਾਈ ਖਲੀ। ਇੱਧਰ ਸਾਡਾ ਦੋ ਸੌ ਕਿੱਲੇ ਦੇ ਨੇੜੇ ਰਕਬਾ ਜਿਹੜਾ ਝੋਨਾ ਤਬਾਹ ਹੋ ਗਿਆ ਜੀ, ਬੋਰ ਵੀ ਗਏ ਜੀ, ਪਿਛਲੀ ਤੇਈ ਚ ਵੀ ਗਏ ਚਲੇ ਸੀ।
ਇੱਥੇ ਨਾਲ ਹੀ ਤਾਰ ਆ ਤੇ ਨਾਲ ਹੀ ਦਰਿਆ।
ਹਾਂਜੀ, ਆ ਦਸਾਂ ਕਿੱਲਾਂ ਤੇ ਤਾਰੀ ਤੇ ਵੀਹਾਂ ਪੱਚੀਆਂ ਕਿੱਲਿਆਂ ਤੇ ਮਤਲਬ ਦਰਿਆ ਜੀ।
ਪਿੰਡ ਕਿੰਨੇ ਕੁ ਜਿਹੜੇ ਨੇ ਚਪੇਟ ਚ ਆਉਣੇ ਨੇ?
ਪਿੰਡ ਦੇ ਛੇ ਤੋਂ ਸੱਤ ਜੀ, ਦੋਨਾ ਰਾਮ ਤੇ ਸੇਠਾਂ ਵਾਲਾ, ਜੱਲੋ ਕੇ, ਲੱਖਾ ਸਿੰਘ, ਮਮਦੋਟ, ਸਾਹਣ ਕੇ, ਇਹ ਸਾਹਣ ਕੇ ਵੀਡੀਓ ਦਫ਼ਤਰ ਤਹਿਸੀਲ ਤੱਕ ਪਾਣੀ ਜਾਣਾ ਜੀ। ਇੱਥੋਂ ਟੁੱਟਦਾ ਤਾਂ ਸਾਡੇ ਤੋਂ ਭੱਜ ਕੇ ਨਹੀਂ ਲੰਘਿਆ ਜਾਣਾ, ਮੰਨ ਲਓ ਆ ਪਿੰਡ ਤੋਂ ਇੱਥੋਂ ਐਂ ਨਹੀਂ ਕ੍ਰਾਸ ਕੀਤਾ ਜਾਣਾ, ਇਹ ਨਹਿਰ ਹੀ ਬਚਾਈ ਖਲੀ। ਅਸੀਂ ਸਰਕਾਰ ਨੂੰ ਕਹਿੰਦੇ ਜੀ ਜਿੰਨਾ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ। ਅੱਗੇ ਅਫਸਰ ਆਏ ਸੀ ਤਹਿਸੀਲਦਾਰ ਸਾਹਿਬ ਵੀ, ਉਹ ਤੇਲ ਤੂਲ ਦਾ ਮੁਹੱਈਆ ਅੱਗੇ ਵੀ ਕਰਾਇਆ ਜੀ, ਹੋਰ ਫੇਰ ਆਣੇ ਨੇ। ਆ ਬਾਰਿਸ਼ ਕਰਕੇ ਨਹੀਂ ਤੇ ਵੀਹ ਤੋਂ ਪੱਚੀ ਟਰੇਲੇ ਟਰੈਕਟਰ ਲੱਗੇ ਸੀ ਜੀ, ਦੋ ਜੇਸੀਬੀਆਂ ਲੱਗੀਆਂ ਸੀ, ਮਿੱਟੀ ਪਾਉਣੇ ਪਏ ਨਹਿਰ ਤੇ, ਆ ਵਿਖਾ ਦਿਓ। ਜੇ ਮੰਨ ਲਓ ਨਹਿਰ ਟੁੱਟਦੀ ਬਹੁਤ ਜ਼ਿਆਦਾ ਨੁਕਸਾਨ, ਗਾਂਹ ਪੰਜ ਤੋਂ ਸੱਤ ਹਜ਼ਾਰ ਕਿੱਲਾ ਏਕੜ ਝੋਨਾ ਗਾਂਹ ਤਬਾਹ ਹੁੰਦਾ ਜੀ।
ਹੂੰ ਮੈਂ ਇੱਕ ਵਾਰ ਤਸਵੀਰਾਂ ਦਿਖਾ ਦਿਆਂ ਇਧਰਲੇ ਪਾਸੇ ਦੀਆਂ, ਆ ਨਾਲ ਨਾਲ ਨਜ਼ਰ ਮਾਰੋ, ਇਹ ਜਿਹੜਾ ਬੰਨ ਆ ਔਰ ਨਾਲ ਨਹਿਰ ਆ, ਇਹ ਫੁੱਟ ਕੁ ਦਾ ਸਵਾ ਕੁ ਡੇਢ ਕੁ ਫੁੱਟ ਦਾ ਜਿਹੜਾ ਫਾਸਲਾ ਰਹਿ ਗਿਆ, ਕਈ ਜਗ੍ਹਾ ਤੋਂ ਤਾਂ ਬਰਾਬਰ ਵੀ ਹੋ ਗਿਆ।
ਹਾਂ।